ਤਲਵਾੜਾ ਹਲਕੇ ਦੇ ਇੱਕ ਪਿੰਡ ਵਿੱਚ ਲੋਕਾਂ ਨੇ ਰੋਸ ਪ੍ਰਗਟ ਕਰਦਿਆਂ ਕਿਹਾ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਸੜਕ ਬਣਨ ਦਾ ਨਾਂ ਨਹੀਂ ਲੈਂਦੀ। ਪਿੰਡ ਵਾਸੀਆਂ ਦਾ ਦਾਅਵਾ ਹੈ ਕਿ ਉਹਨਾਂ ਨੇ ਆਪਣੇ ਪੱਲੇ ਤੋਂ ਪੈਸੇ ਖਰਚ ਕਰਕੇ ਸੀਵਰੇਜ ਲਈ ਮਿੱਟੀ ਪਾਉਣ ਦਾ ਖਰਚਾ ਵੀ ਖੁਦ ਹੀ ਕੀਤਾ, ਪਰ ਫਿਰ ਵੀ ਸੜਕ ਦੀ ਹਾਲਤ ਬੇਹੱਦ ਖਰਾਬ ਹੈ। ਪਿੰਡ ਵਾਸੀਆਂ ਨੇ ਸਾਫ਼ ਕਿਹਾ ਕਿ ਹਲਕੇ ਦੇ ਵਿਧਾਇਕ ਵੱਲੋਂ ਵਾਅਦੇ ਤਾਂ ਬਹੁਤ ਕੀਤੇ ਗਏ, ਪਰ ਸੜਕ ਅਜੇ ਵੀ ਢੇਰਾਂ ਗੱਡਿਆਂ ਨਾਲ ਭਰੀ ਪਈ ਹੈ। ਲੋਕਾਂ ਦਾ ਕਹਿਣਾ ਸੀ, ਅਸੀਂ ਕੀਤੇ ਪੱਲਿਓਂ ਖਰਚ, ਸੀਵਰੇਜ ਦੀ ਮਿੱਟੀ ਵੀ ਆਪ ਪਾਈ, ਪਰ ਸੜਕ ਤਾਂ ਪੰਦਰਾਂ ਸਾਲਾਂ ਤੋਂ ਸੁਪਨਾ ਹੀ ਰਿਹਾ। ਉਹਨਾਂ ਨੇ ਐਲਾਨ ਕੀਤਾ ਕਿ ਜੇ ਜਲਦੀ ਕੰਮ ਨਾ ਹੋਇਆ ਤਾਂ ਉਹ ਪਿੰਡ ਪੱਧਰ ਤੇ ਵੱਡਾ ਰੋਸ ਪ੍ਰਦਰਸ਼ਨ ਕਰਨਗੇ। ਪਿੰਡ ਵਾਸੀਆਂ ਨੇ ਕਿਹਾ ਕਿ ਸਾਡੀਆਂ ਗੱਡੀਆਂ ਤਾਂ ਟੁੱਟਦੀਆਂ ਨੇ, ਬਜ਼ੁਰਗ ਡਿੱਗਦੇ ਨੇ, ਬੱਚਿਆਂ ਨੂੰ ਸਕੂਲ ਪਹੁੰਚਣਾ ਮੁਸ਼ਕਿਲ, ਹੁਣ ਬਸ ਹੋ ਗਿਆ। ਖੇਤਰ ਦੇ ਲੋਕਾਂ ਦੀ ਮੰਗ ਹੈ ਕਿ ਸੜਕ ਦਾ ਕੰਮ ਤੁਰੰਤ ਸ਼ੁਰੂ ਕੀਤਾ ਜਾਵੇ, ਨਹੀਂ ਤਾਂ ਉਹ ਕੜੇ ਫੈਸਲੇ ਲੈਣ ਲਈ ਮਜਬੂਰ ਹੋਣਗੇ।
ਆਪਣੇ ਮਮਤਾ ਦੇਵੀ। ਮਮਤਾ ਜੀ, ਅੱਜ ਸਾਰੇ ਤੁਸੀਂ ਖ- ਤੁਹਾਡੇ ਜਿੰਨੇ ਮਹੱਲਾ ਵਾਸੀ ਇਕੱਠੇ ਹੋਏ ਆ, ਲੇਡੀਜ਼ ਜੈਂਟਸ, ਤੇ ਕੀ ਦਿੱਕਤ ਆ ਰਹੀ ਹੈ ਹੁਣ?
ਹਾਂਜੀ। ਭਾਜੀ, ਇਹ ਸਾਨੂੰ ਰੋਡ ਦੀ ਦਿੱਕਤ ਹੈ। ਇਹ ਰੋਡ ਸਾਨੂੰ ਕੋਈ ਅਠਾਰਾਂ ਵੀਹ ਸਾਲ ਹੋਈ ਹੈ ਇੱਧਰ ਸਾਰਿਆਂ ਨੂੰ ਰਹਿੰਦਿਆਂ ਨੂੰ, ਇਹ ਰੋਡ ਨਹੀਂ ਬਣਦਾ। ਸਵੇਰੇ ਬੱਚੇ ਸਕੂਲ ਨੂੰ ਜਾਂਦੇ ਆ, ਜਦੋਂ ਬਾਰਿਸ਼ ਦੇ ਦਿਨ ਹੁੰਦੇ ਆ, ਪਰੇਸ਼ਾਨ, ਯੂਨੀਫਾਰਮ ਗੰਦੀ ਹੁੰਦੀ ਹੈ। ਫਿਰ ਇਹ ਸਾਰੀ ਮਿੱਟੀ ਜੋ ਵੀ ਸਾਰਾ ਕੁਝ ਹੈ, ਇਹ ਸਾਰਾ ਮਹੱਲੇ ਦੇ ਹੈਪੀ ਭਾਜੀ ਹੋਈ ਹੈ, ਇਹ ਸਰਦਾਰ ਸਾਹਿਬ, ਇਹਨਾਂ ਨੇ ਸਾਰੇ ਇਕੱਠੇ ਹੋਈ ਕੇ ਇਹ ਸਾਰਾ ਕੀਤਾ ਰਾਹ ਦਾ, ਸਾਡਾ ਥੋੜੀ ਪਰੇਸ਼ਾਨੀ ਦੂਰ ਕੀਤੀ। ਪਰ ਸਰਪੰਚ ਪੈਂਚ ਕਹਿੰਦੇ ਆ ਕਿ ਅਸੀਂ ਬਣਾ ਦੇਵਾਂਗੇ, ਬਣਾਉਂਦਾ ਕੋਈ ਨਹੀਂ ਇੱਧਰ। ਐਮਐਲਏ ਸਾਹਿਬ ਵੀ ਪਹਿਲੇ ਹੱਥ ਇੱਥੇ ਆਏ ਹੈ, ਵੋਟ ਲੈਣੀ ਸੀ ਜਿਸਲਾ, ਤਾਂ ਕਹਿੰਦੇ ਕਿ ਅਸੀਂ ਤੁਹਾਡਾ ਰਾਹ ਬਣਾਵਾਂਗੇ। ਕੋਈ ਨਹੀਂ ਰਾਹ ਦਾ ਬਾਅਦ ਵਿੱਚ ਕੋਈ ਨਹੀਂ ਸੋਚਿਆ। ਉੱਥੇ ਸਰਾਂ ਚ ਆਏ ਤਾਂ ਕਹਿੰਦੇ ਕਿ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਦਸੰਬਰ ਮਹੀਨੇ ਨੂੰ ਤੁਹਾਡਾ ਰਾਹ ਬਣਿਆ ਜਾਏਗਾ ਤਿੰਨ ਮਹੀਨੇ ਬਾਅਦ, ਤਾਂ ਹੁਣ ਤੱਕ ਇਹੀ ਦਸੰਬਰ ਮਹੀਨੇ ਹੋ ਗਏ ਆ, ਤਾਂ ਤੁਸੀਂ ਰਾਹ ਕਿਉਂ ਨਹੀਂ ਬਣਾਉਂਦੇ? ਤਾਂ ਕਹਿੰਦੇ ਜਿੱਥੇ ਤੁਸੀਂ ਸੱਤਰ ਪਝੱਤਰ ਸਾਲ ਕੱਢੇ, ਹੋਰ ਇੱਕ ਦੋ ਸਾਲ ਕੱਢ ਲਓ, ਉਹਨਾਂ ਦੇ ਸੜਕ ਨਹੀਂ ਬਣਨੀ।
ਪਰ ਸੜਕ ਨਹੀਂ ਬਣਨੀ।
ਹੁਣ ਸਰਪੰਚ ਸਾਹਿਬ ਨੇ ਸਾਡੇ ਇਹਨਾਂ ਨੂੰ, ਹੈਪੀ ਭਾਜੀ ਨੂੰ, ਸਰਦਾਰ ਭਾਜੀ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਰੋਡ ਦਾ ਰਿਪੇਅਰ ਕਰਾਓ, ਇਹਦੀ ਮਿੱਟੀ ਪਾਓ, ਜਿੱਥੇ ਵੀ ਕੋਈ ਟੋਏ ਹੈ ਸਾਰੇ ਪੂਰੋ, ਤਾਂ ਅਸੀਂ ਤੁਹਾਡੀ ਰਾਹ ਦਾ ਕੰਮ ਲਗਾ ਦੇਣਾ, ਤੁਸੀਂ ਜਲਦੀ ਕਰੋ। ਤਾਂ ਇਹਨਾਂ ਨੇ ਵਿਚਾਰਿਆਂ ਨੇ ਜਲਦੀ ਜਲਦੀ ਸਾਰਾ ਕੰਮ ਕੀਤਾ।
ਨਹੀਂ ਨਹੀਂ, ਮੈਂ ਇੱਕ ਭੈਣ ਜੀ ਸਵਾਲ ਕਰਾਂਗਾ। ਦੇਖੋ, ਸਾ- ਇਹ ਮਤਲਬ ਕਿ ਇਹ ਪੰਚਾਇਤ ਦਾ ਕੰਮ ਹੈ ਇਸ ਸੜਕ ਨੂੰ ਬਣਾਉਣਾ, ਟੋਏ ਭਰਨੇ ਜਾਂ ਲੈਵਲ ਕਰਨਾ
ਪੰਚਾਇਤ ਦਾ, ਉਹ ਕਹਿੰਦੇ ਸਾਡੇ ਕੋਲ ਪੈਸੇ ਨਹੀਂ, ਅਸੀਂ ਸਲੈਬ ਪਵਾਵਾਂਗੇ, ਪਰ ਉਹ ਵੀ ਸੌ ਮੀਟਰ ਸਲੈਬ, ਸੌ ਫੁੱਟ, ਪਤਾ ਨਹੀਂ ਸੌ ਮੀਟਰ ਕੁਛ ਤੇ ਕਹਿੰਦੇ ਆ ਪਾ ਦੇਵਾਂਗੇ। ਤਾਂ ਸੌ ਮੀਟਰ ਇੰਨੇ ਰਾਹ ਉੱਥੋਂ ਸ਼- ਮੰਦਿਰ ਤੋਂ ਲੈ ਕੇ ਉੱਥੋਂ ਤੱਕ ਪਾਉਣੀ ਹੈ, ਤਾਂ ਇਹ ਸੌ ਮੀਟਰ ਕਿੰਨਾ ਕੁ ਹੁੰਦਾ, ਤੁਸੀਂ ਪਤਾ ਹੀ ਹੈ ਤੁਹਾਨੂੰ।
ਤੇ ਪਰ ਜੇ ਹੁਣ ਨਹੀਂ ਸੜਕ, ਜੇ ਸੜਕ ਨਹੀਂ ਬਣਦੀ, ਜੇ ਨਹੀਂ ਬਣਾਉਂਦੇ ਪ੍ਰਸ਼ਾਸਨ ਦੇ ਅਧਿਕਾਰੀ ਜਾਂ ਪੰਚਾਇਤ, ਫਿਰ ਕੀ ਅਗਲੇ ਤੁਹਾਡਾ ਫਿਰ ਕੀ ਕਦਮ ਹੋਏਗਾ?
ਫੁੱਟ ਫੁੱਟ। ਸਾਡਾ ਕਦਮ ਇਹੀ ਆ, ਨਾ ਸਰਪੰਚ ਪੈਂਚ ਇੱਧਰ ਵੋਟ ਲੈਣ ਆਉਣ, ਨਾ ਕੋਈ ਐਮਐਲਏ ਲੈਣ ਆਵੇ, ਠੀਕ ਹੈ? ਜਿੱਥੇ ਮੁੰਡਿਆਂ ਨੇ ਇੰਨਾ ਕੰਮ ਕਰਾਇਆ ਨਾ, ਉਹਨਾਂ ਨੇ ਅੱਗੇ ਰ- ਰੋਡ ਦਾ ਵੀ ਦਿਖ ਲੈਣਾ, ਅਸੀਂ ਆਪ ਹੀ ਸਲੈਬ ਪਾ ਲਵਾਂਗੇ।
ਇਹ ਵੀ ਇਹ ਵੀ ਹੋਇਆ, ਕਹਿੰਦੇ ਤੇ ਲੱਤਾਂ ਬਾਹਾਂ ਟੁੱਟੀਆਂ ਬੰਦੇ ਦੀਆਂ।
ਠੀਕ ਹੈ। ਹੋਰ ਕਈ ਡਿੱਗਦੇ ਆ, ਰਾਤ ਨੂੰ ਆਉਂਦੇ ਆ, ਕਈ ਡਿੱਗਦੇ ਆ।
ਨਹੀਂ ਕੋਈ ਬਿਮਾਰ ਸ਼ਮਾਰ ਹੋ ਜਾਣ,
ਹਾਂ, ਸਾਡੇ ਅੰਕਲ ਸਾਹਿਬ ਨੇ ਸਿਆਣੇ, ਉਹ ਹੈਪੀ ਭਾਜੀ ਦੇ ਪਾਪਾ ਜੀ, ਉਹਨਾਂ ਨੂੰ ਅਸੀਂ ਜਿਸ ਤਰ੍ਹਾਂ ਡਾਕਟਰ ਕੋਲ ਲੈਣਾ ਹੁੰਦਾ ਹੈ, ਬਰਸਾਤ 'ਚ ਮੰਜੇ ਪਰ ਪਾਉਂਦੇ ਹੈ ਚਾਰ ਬੰਦੇ, ਤਾਂ
ਕਦੀ ਤੁਰ ਹੀ ਨਹੀਂ ਸਕਦੇ।
ਅੱਛਾ,
ਉਹਨਾਂ ਨੂੰ ਰੋਡ ਪਰ ਭਜਾਉਂਦੇ ਹੈ, ਤਾਂ ਫਿਰ ਹੀ ਉਹਨਾਂ ਨੂੰ ਹਸਪੀਟਲ ਦਿਖਾਉਂਦੇ
ਇਹ ਪੰਜਾਬ ਦਾ ਪਿੰਡ ਨਹੀਂ ਤਾਂ ਇਹ ਇਹ ਹਿਮਾਚਲ ਦੇ ਵਿੱਚ ਇਦਾਂ ਦੀ ਦਿੱਕਤਾਂ ਆਉਂਦੀਆਂ ਸੀ, ਪਰ ਲੱਗਦਾ ਨਹੀਂ ਰੋਡ ਤੋਂ ਕੁਝ ਹੀ ਦੂਰੀ ਤੇ ਘਰ ਆ, ਇੱਥੇ
ਹੁੰਦੇ ਆ।
ਹੁਣ ਤਾਂ ਹਿਮਾਚਲ 'ਚ ਵੀ ਰੋਡ ਕੱਲੇ ਕੱਲੇ ਘਰਾਂ ਨੂੰ ਬਣ ਗਏ।
ਮੰਜਿਆਂ ਤੇ ਪਾ ਕੇ ਲੈ ਕੇ ਜਾਣਾ ਪੈ ਰਿਹਾ।
ਉਹ ਹਰ ਉਹ ਦੱਸੋ ਉਹ।
ਕੀ ਨਾਮ ਆਪਣਾ ਜੀ?
ਰਘੁਨੰਦਨ ਸਿੰਘ।
ਇਹ ਕਿਹੜਾ ਕਿਹੜਾ ਮਹੱਲਾ ਹੈਗਾ ਆਪਣਾ, ਕਿਹੜਾ ਪਿੰਡ ਜੀ?
ਇਹ ਰੱਕੜੀ ਹਾਰ ਜੀ, ਵਾਰਡ ਨੰਬਰ ਪੰਜ।
ਕੀ ਮੁਸ਼ਕਿਲ ਕੀ ਮੁਸ਼ਕਲ ਹੈਗੀ ਆ?
ਮੁਸ਼ਕਲ ਹੈ ਜੀ ਰਸਤੇ ਦੀ ਹੈ ਜੀ, ਪੰਦਰਾਂ ਸਾਲ ਹੋ ਗਏ ਰਸਤਾ ਨਹੀਂ ਬਣਿਆ।
ਹੂੰ ਹੂੰ
ਨਿਆਣੇ ਸਵੇਰੇ ਸਕੂਲ ਜਾਂਦੇ, ਸਾਰੇ ਕੱਪੜੇ ਖਰਾਬ ਹੋ ਜਾਂਦੇ ਆ। ਬਰਸਾਤਾਂ ਨੂੰ ਇੰਨਾ ਇੰਨਾ ਪਾਣੀ ਹੋ ਜਾਂਦਾ ਗੋਡੇ ਗੋਡੇ, ਉਹਦੇ ਵਿੱਚ ਜੋ ਕੋਈ ਵੀ ਜਾਂਦਾ ਡਿੱਗਦਾ ਹੀ ਹੈ।
ਕਹਿੰਦੇ ਉੱਚੀ ਕੀਤੀ ਹੋਈ ਖੁਦ ਇੱਥੇ ਤੁਹਾਡੇ,
ਇਹ ਅਸੀਂ ਤਿੰਨ ਤੋਂ ਚਾਰ ਫੁੱਟ ਤੱਕ ਤਕਰੀਬਨ ਜਦੋਂ ਦੇ ਰਹਿੰਦੇ ਆ, ਅਸੀਂ ਆਪਣੇ ਕੋਲ ਸਾਰੇ ਆਪਣੇ ਮਹੱਲੇ ਵਾਸੀਆਂ ਨੇ ਇਹ ਉੱਚੀ ਕੀਤੀ ਹੈ ਜੀ, ਖੁਦ ਪਾਇਆ ਜੀ, ਖੁਦ ਪਾਇਆ।
ਸੀਵਰੇਜ ਵੀ ਖੁਦ ਪਾਇਆ ਹੋਇਆ। ਜੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਜੀ ਇਹ ਸਾਡੀ ਸੜਕ ਬਣੀ ਜਾਏ। ਹਾਂਜੀ, ਪਹਿਲ ਕੇ ਵੀ ਜਿਹੜੇ ਐਮ ਐਲ ਏ ਸੀਗੇ ਉਹ ਸਾਡੇ ਮਹੱਲੇ 'ਚ ਆਏ ਇੱਕ ਵਾਰੀ, ਤਾਂ ਕਹਿੰਦੇ ਤੁਹਾਡੀ ਗਲੀ ਵਾਸਤੇ ਸੱਤ ਲੱਖ ਰੁਪਈਆ ਆਇਆ, ਤੇ ਉਹਨਾਂ ਨੇ ਤਕਰੀਬਨ ਸੌ ਫੁੱਟ ਸੜਕ ਬਣਾਤੀ ਆ, ਤਾਂ ਕਹਿੰਦੇ ਸੱਤ ਲੱਖ ਤੁਹਾਡਾ ਪਿਆ।
ਹੂੰ ਹੂੰ ਹੂੰ
ਪਰ ਸਰਪੰਚ ਜਿਹੜੇ ਪਹਿਲ ਕੇ ਵੀ ਹੈ, ਉਹਨਾਂ ਨੇ ਵੀ ਹੋਰ ਹੋਰ ਕੰਮ ਕਰਾਏ, ਇੱਕ ਇੱਕ ਘਰ ਨੂੰ ਉਹਨਾਂ ਨੇ ਜਿਹੜੀ ਸੜਕ ਬਣਾਤੀ ਆ। ਤੇ ਇੱਥੇ ਚਾਲੀ ਪੰਜਾਹ ਘਰ ਹੈ, ਕੋਈ ਸੜਕ ਨਹੀਂ, ਕੋਈ ਕੁਛ ਨਹੀਂ ਹੈ, ਆਪਣਾ ਟਾਈਮ ਪੂਰਾ ਕਰਕੇ ਚੱਲ ਜਾਂਦੇ ਬਸ।
ਜੀ।
ਵੀਰ ਜੀ, ਮੇਰਾ ਨਾਮ ਦਰਸ਼ਨਾ ਦੇਵੀ, ਮੈਂ ਰੱਕੜੀ ਹਾਰ ਦੇ ਰਹਿਣ ਵਾਲੀ ਹਾਂ।
ਆਂਟੀ ਜੀ, ਕੀ ਨਾਮ ਹੈ ਆਪਣਾ ਜੀ? ਕਿਹੜਾ ਪਿੰਡ ਹੈਗਾ, ਕਿਹੜਾ ਮਹੱਲਾ ਹੈਗਾ
ਦਰਸ਼ਨਾ ਦੇਵੀ।
ਜੀ? ਕਿੰਨਾ ਕਿਹੜਾ ਵਾਰਡ ਆ ਤੁਹਾਡਾ?
ਮੈਂ ਨੰਬਰ ਪੰਜ।
ਪੰਜ ਨੰਬਰ। ਤੇ ਆਂਟੀ ਜੀ, ਕੀ ਮੁਸ਼ਕਲ ਹੈਗੀ ਅੱਜ ਸਾਰੇ ਮੁਹ- ਇਕੱਠੇ ਹੋਏ ਹੋ ਤੁਸੀਂ?
ਭਾਜੀ, ਸਾਡੀ ਮੁਸ਼ਕਲ ਇਹੀ ਹੈ ਰਸਤੇ ਦੀ, ਹੋਰ ਕੋਈ ਮੁਸ਼ਕਲ ਹੈ ਨਹੀਂ ਆ।
ਹੂੰ
ਇਹ ਮਿੱਟੀ ਵੀ ਅਸੀਂ ਆਪੇ ਪਾਈ ਪਵਾਈ ਹੈ ਨਾ ਭਾਜੀ ਹੁਣਾਂ ਨੇ, ਸਾਹਮਣੇ ਘਰ ਵਾਲਿਆਂ ਨੇ, ਤੇ ਸੀਵਰ ਵੀ ਆਪੇ ਪਵਾਏ ਨੇ ਇੱਥੇ।
ਹੂੰ
ਤੇ ਜਦੋਂ ਕਹਿੰਦੇ ਨੇ ਰਸਤਾ ਬਣਨਾ, ਬਸ ਬਣਾ ਦੇਵਾਂਗੇ, ਬਣਾ ਦੇਵਾਂਗੇ, ਇੱਦਾਂ ਹੀ ਕਹਿੰਦੇ ਸਾਨੂੰ, ਲਾਰਾ ਲਾ ਕੇ ਚੱਲ ਜਾਂਦੇ। ਆਂਦੇ ਆ ਲੀਡਰ ਵੀ ਆਂਦੇ ਆ, ਉਹ ਵੀ ਲਾਰਾ ਲਾਉਂਦੇ, ਸਰਪੰਚ ਪੈਂਚ ਆਂਦੇ, ਉਹ ਵੀ ਲਾਰਾ ਲਾਰਾ ਲਾ ਕੇ ਚੱਲ ਜਾਂਦੇ ਆ।
ਨਹੀਂ, ਪਰ ਹੁਣ ਇੱਥੇ ਮੈਂ ਤੁਹਾਡੀ ਗਲੀ 'ਚ ਦੇਖਿਆ ਬਹੁਤ ਸਾਰੇ ਘਰ ਬਣੇ ਹੋਏ ਨੇ, ਬ- ਸਾਰੇ ਪੜ੍ਹੇ ਲਿਖੇ ਲੋਕ ਇੱਥੇ ਰਹਿੰਦੇ ਹਨ, ਤੇ ਲੱਖਾਂ ਕਰੋੜਾਂ ਰੁਪਏ ਖਰਚਾ ਕੋਠੀਆਂ ਬਣਾਈਆਂ, ਮਕਾਨ ਪਾਏ, ਪਰ ਸੜਕ ਦੇ ਉੱਪਰ ਮਿੱਟੀ ਉੱਡਦੀ ਜਦੋਂ ਤੂਫਾਨ ਆਉਂਦਾ ਉਸ ਵੇਲੇ
ਹਾਂਜੀ, ਪੜ੍ਹੀ ਲਿਖੀ ਫੈਮਿਲੀ ਜੀ। ਹਾਂਜੀ, ਸਾਰਾ ਘਰ 'ਚ ਵੜ ਜਾਂਦੀ, ਘਰ 'ਚ ਹੀ ਧੂੜ ਘੱਟਾ ਵੜ ਜਾਂਦਾ, ਹੋਰ ਕੀ ਕਰਨਾ।
ਤੇ ਬੱਚੇ ਜਦੋਂ ਫਿਰ ਜਦੋਂ ਬਾਰਿਸ਼ ਵਗੈਰਾ ਹੁੰਦੀ ਕਿਸ ਤਰ੍ਹਾਂ ਲੰਘਦੇ ਨੇ?
ਤੇ ਭਾਜੀ ਹੁਣ ਤੇ ਅਸੀਂ ਭਰਤੀ ਵੀ ਪਵਾ ਦਿੱਤੀ ਹੈ, ਨਹੀਂ ਤਾਂ ਲੱਖ ਲੱਖ ਪਾਣੀ ਟੱਪਣਾ ਪੈਂਦਾ ਸੀ ਸਾਨੂੰ ਇੱਧਰ ਜਾਣ।
ਇਹ ਸਾਰਾ ਸਾਰਾ ਕੁਝ ਤੁਸੀਂ ਕਰਾਇਆ, ਸੀਵਰੇਜ ਭਰਤੀ ਜਾਂ ਸਭ ਕੁਝ ਉਚਾਈ ਕਰਾਈ?
ਹਾਂਜੀ ਹਾਂਜੀ, ਸਾਡੇ ਵੀਰ ਜੀ ਨੇ ਮਕਾਨ ਪਾਇਆ, ਇਹਨਾਂ ਨੇ ਪਾਇਆ ਆ।
ਅੱਛਾ, ਸਾਰੇ ਇਹਨਾਂ ਨੇ ਸੀਵਰੇਜ ਵੀ ਇਹਨਾਂ ਨੇ ਪਾਇਆ, ਸਭ ਕੁਝ ਇਹਨਾਂ ਨੇ ਕੀਤਾ।
ਹਾਂਜੀ ਹਾਂਜੀ ਹਾਂਜੀ
ਪਰ ਹੁਣ ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਆ ਇੱਥੇ, ਉਹ
ਆਂਦੇ ਤਾਂ ਹੈ, ਲਾਰਾ ਲਾ ਕੇ ਚੱਲ ਜਾਂਦੇ ਹੈਗੇ। ਜਿੰਨੀ ਵਾਰੀ ਆਂਦੇ ਕਹਿੰਦੇ ਬਣ ਜਾਗਾ, ਅੱਜ ਦੋ ਲੱਖ ਆਇਆ, ਕਦੀ ਕਹਿੰਦੇ ਸੱਤ ਲੱਖ ਆਇਆ, ਪਤਾ ਨਹੀਂ ਕਦੋਂ ਆਇਆ, ਇਹ ਰਸਤਾ ਤਾਂ ਸਾਡਾ ਬਣਿਆ ਨਹੀਂ।
ਵਿਧਾਇਕ ਸਾਹਿਬ ਆਏ, ਉਹਨਾਂ ਨਾਲ ਮਿਲੇ ਤੁਸੀਂ, ਗੱਲਬਾਤ ਕੀਤੀ?
ਹਾਂਜੀ, ਬੋਲੇ ਸੀਗੇ ਅਸੀਂ।
ਕੀ ਕਹਿੰਦੇ ਸੀ ਉਹ?
ਕਹਿੰਦੇ ਇਹ ਸੱਤਰ ਸਾਲ ਰਹੇ, ਹੋਰ ਇੱਕ ਸਾਲ ਹੋਰ ਰਹਿ ਲਓ,
ਅੱਛਾ, ਪਰ ਰਸਤਾ ਨਹੀਂ ਬਣਾ ਕੇ ਦੇਣਾ ਕਹਿੰਦੇ।
ਨਹੀਂ ਰਸਤਾ ਨਹੀਂ ਬਣਾ ਕੇ ਦੇਣਾ।
ਪਰ ਵੋਟ ਦੇ ਲੀਡਰ ਮੰਗਦੇ ਨੇ ਉਸ ਵੇਲੇ ਬੜੇ ਵਾਅਦੇ ਕਰਦੇ ਨੇ, ਪਰ ਹੁਣ
ਜਦੋਂ ਨਹੀਂ ਨਹੀਂ ਬਣੇ ਸੀਗੇ ਤੇ ਅਸੀਂ ਘੁੰਮਣ ਸਰ ਨੂੰ ਇੱਥੇ ਸੱਦਿਆ ਸੀਗਾ, ਸਰਾਂ 'ਚ ਵੀ ਆਇਆ ਸੀ, ਆਪਣੀ ਗਲੀ 'ਚ ਵੀ ਲਿਆਂਦਾ ਸੀਗਾ। ਉਹਨਾਂ ਨੇ ਵਾਅਦਾ ਇਹ ਕੀਤਾ, ਪਹਿਲੇ ਹੱਥ ਤੁਹਾਡੀ ਗਲੀ ਬਣੇਗੀ।
ਹੂੰ
ਫਿਰ ਕਿਉਂ ਨਹੀਂ ਬਣੀ? ਅਸੀਂ ਕਿੰਨੀ ਵਾਰੀ ਕਹਿ ਦਿੰਦੇ ਆ
ਪਰ ਮੇਰਾ ਹੈ ਵੀ ਕੁਝ ਜ਼ਿਆਦਾ ਨਹੀਂ, ਤਿੰਨ ਸੌ ਕੁ ਮੀਟਰ ਸੜਕ ਹੈਗੀ ਸਾਡੀ ਗਲੀ।
ਨਹੀਂ ਬਣਾਵਾਂਗੇ, ਕੋਈ ਲੀਡਰ ਕੋਈ ਵੀ ਆਏਗਾ ਨਾ, ਨਾ ਵੋਟ ਪਾਏਗੇ ਅਸੀਂ, ਨਹੀਂ ਤਾਂ ਅਸੀਂ ਆਪੇ ਬਣਾ ਲਵਾਂਗੇ।
ਅੱਛਾ, ਜੇਕਰ ਇਹ ਹੁਣ ਨਹੀਂ ਬਣਾ ਕੇ ਦਿੱਤੀ ਫਿਰ ਤੁਸੀਂ ਖੁਦ ਹੀ?
ਤੇ ਪਰ ਕੋਈ ਵੋਟ ਮੰਗਣ ਵੀ ਨਾ ਆਵੇ, ਜੇ ਵੋਟ ਕੋਈ ਮੰਗਣ ਵੀ ਆਏਗਾ ਨਾ, ਉੱਥੇ ਬਾਹਰੋਂ ਬਾਹਰ ਐਂਟਰੀ ਬਾਹਰ ਕਰ ਦੇਣੀ ਉਹਨਾਂ ਦੀ ਆਂ ਦੇ।
ਇੱਦਾਂ ਦਾ ਐਂਟਰੀ ਵੀ ਨਹੀਂ ਹੋਣ ਦੇਣੀ ਅਸੀਂ।
ਆਂਟੀ ਜੀ, ਕੀ ਦਿੱਕਤ ਹੈਗੀ ਹੈ?
ਹਾਂਜੀ, ਸਾਨੂੰ ਰਸਤੇ ਦੀ ਬਹੁਤ ਦਿੱਕਤ ਹੈ ਜੀ। ਮੈਂ ਸੱਤ ਅੱਠ ਸਾਲ ਹੋ ਗਏ, ਮੇਰੇ ਹਸਬੈਂਡ ਦੀ ਐਕਸੀਡੈਂਟ ਹੋਇਆ ਸੀ ਤੇ ਘੁੰਮਣ ਸਾਹਿਬ ਆਏ ਸੀ ਇੱਥੇ, ਤੇ ਅਸੀਂ ਖੁਦ ਉਹਨਾਂ ਨੂੰ ਮੈਂ ਹੀ ਲੈ ਕੇ ਆਈ ਆਪਣੇ ਘਰ, ਉਹਨਾਂ ਦਾ ਹਾਲਾਤ ਦਸ- ਦਿਖਾਇਆ ਉਹਨਾਂ ਨੂੰ।
ਹੂੰ
ਤੇ ਇੱਥੇ ਇੰਨਾ ਨਾ ਪਾਣੀ ਸੀਗਾ, ਗੋਡੇ ਗੋਡੇ ਪਾਣੀ ਸੀਗਾ, ਤੇ ਅਸੀਂ ਚਾਰ ਬੰਦੇ ਚੱਕ ਕੇ ਨਾ ਤੇ ਉਹਨੂੰ ਲੈ ਕੇ ਜਾਂਦੇ ਸੀ ਹਸਪੀਟਲ, ਤੇ ਅੱਗੇ ਗੱਡੀ ਉੱਥੇ ਸੜਕ 'ਚ ਹੁੰਦੀ ਸੀ।
ਹੂੰ
ਉਹ ਵੀ ਅਸੀਂ ਹਾਲਾਤ ਦੱਸੇ, ਕੋਈ ਨਹੀਂ ਕੋਈ ਨਹੀਂ ਜੀ, ਬਣ ਜਾਏਗਾ ਰਸਤਾ, ਸਾਨੂੰ ਬਣਾਓ ਪਹਿਲੇ ਤੁਸੀਂ ਐਮਐਲਏ।
ਹੂੰ
ਤੇ ਸਾਰਿਆਂ ਨੇ ਵੋਟਾਂ ਪਾ ਕੇ ਚਲੋ ਉਹਨਾਂ ਨੂੰ ਬਣਾਇਆ ਵੀ ਐਮਐਲਏ। ਤੇ ਉਹ ਤੋਂ ਬਾਅਦ ਵੀ ਅਸੀਂ ਮੌਕਾ ਦਿਖਾਇਆ ਇਹਨਾਂ ਨੂੰ ਵੀ ਦੇਖੋ ਤੁਸੀਂ, ਅਜੇ ਵੀ ਤੱਕ ਨਹੀਂ ਬਣਿਆ ਰਸਤਾ ਸਾਡਾ, ਤੁਸੀਂ ਦੱਸੋ। ਫਿਰ ਆਏ ਹੋ, ਕੋਈ ਨਹੀਂ ਜੀ, ਬਣ ਜਾਏਗਾ ਰਸਤਾ, ਕੋਈ ਨਹੀਂ ਕੋਈ ਨਹੀਂ। ਉਹ ਫਿਰ ਆਏ ਸਾਡੇ ਘਰ, ਫਿਰ ਨਹੀਂ ਉਹਨਾਂ ਨੇ ਕੁਛ ਨਹੀਂ ਕੀਤਾ। ਇਹ ਇਦਾਂ ਹੀ ਕਹਿੰਦੇ, ਨਹੀਂ ਨਹੀਂ ਜੀ, ਬਣ ਜਾਏਗਾ, ਕੋਈ ਬਾਤ ਨਹੀਂ, ਬਣ ਜਾਏਗਾ।
ਤੇ ਹੁਣ ਇਹ ਰਸਤਾ ਫਿਰ ਨਹੀਂ ਬਣਿਆ, ਸਾਰੇ ਕਹਿੰਦੇ ਆਪ ਪੈ-
ਨਹੀਂ ਜੀ, ਮੇਰੇ ਮੁੰਡੇ ਨੇ ਤਾਂ ਇਹ ਦੋ ਚਾਰ ਜਣੇ ਨੇ ਇਹਨਾਂ ਨੇ ਮਿਲ ਕੇ ਸਾਰੇ ਰਸਤੇ ਮਿੱਟੀ ਮੁੱਟੀ ਪਵਾਈ ਹੈ ਇੱਥੇ, ਸਾਰੇ ਸੀਵਰ ਸੂਵਰ ਸਭ ਆਪੇ ਪਵਾਏ ਆ, ਤੇ ਕਿਸੇ ਨੇ ਕੁਛ ਨਹੀਂ ਕੀਤਾ। ਤੇ ਅੱਜ ਹੁਣ ਆਏ ਨੇ ਤਾਂ ਅਸੀਂ ਲੱਤਾਂ ਵੀ ਤੋੜਨੀਆਂ ਉਹਨਾਂ ਦੀਆਂ ਜੇ ਵੋਟਾਂ ਲੈਣ ਆਏ ਸੀ। ਅਸੀਂ ਕੋਈ ਨਹੀਂ ਵੜਨ ਦੇਣਾ ਗਲੀ 'ਚ ਇੱਥੇ। ਜੇ ਰਸਤਾ ਬਣਾਉਣਾ ਤਾਂ ਬਣਾਉਣ, ਜੇ ਨਹੀਂ ਬਣਾਉਂਦੇ ਨਾ ਤੇ ਅਸੀਂ ਕੋਈ ਨਹੀਂ ਵੜਨ ਦੇਣਾ ਇੱਥੇ। ਉਹ ਪ- ਸੁਣ ਲੈਣ ਤਾਂ ਤੁਸੀਂ ਪਹੁੰਚਾਓ ਉਹਨਾਂ ਤੱਕ ਗੱਲ ਸਾਡੀ।
ਨਹੀਂ ਨਹੀਂ, ਤੇ ਜੇਕਰ ਨਹੀਂ ਬਣੇਗੀ ਤਾਂ ਤੁਸੀਂ ਫਿਰ ਵੋਟਾਂ ਕਿਸੇ ਲੀਡਰ ਨੂੰ?
ਕਿਸੇ ਨੂੰ ਅਸੀਂ ਪਾਣੀ ਹੀ ਨਹੀਂ ਹੈ ਵੋਟਾਂ ਸਾਡੀ। ਇੱਥੇ ਕਿੰਨੀਆਂ ਵੋਟਾਂ ਹੈਗੀਆਂ, ਕਿਸੇ ਨੂੰ ਨਹੀਂ ਪਾਣੀ ਵੋਟ ਅਸੀਂ। ਸਾਡੀ ਗੱਲ ਤੁਸੀਂ ਤੁਹਾਡੇ ਰਾਹ ਤੇ ਉੱਥੇ ਪੁੱਜਣੀ ਚਾਹੀਦੀ ਹੈ।
ਕੁੱਲ ਕਿੰਨੇ ਘਰ ਹੈਗੇ ਤੇ ਕਿੰਨੇ ਕੀ ਗਿਣਤੀ ਦੇ ਘਰ ਹੈਗੇ ਇੱਥੇ?
ਇਹ ਪੰਦਰਾਂ ਵੀਹ ਘਰ ਹੈਗੇ ਜੀ ਸਾਡੇ ਇੱਥੇ।
ਹੋਰ ਵੀ ਕਹਿੰਦੇ ਲੋਕਾਂ ਨੇ ਜ਼ਮੀਨ ਖਰੀਦੀ ਹੋਈ ਹੈ, ਹੋਰ ਵੀ ਘਰ ਹੈਗੇ
ਉਹ ਹੈਗੇ ਤੇ ਚਾਲੀ ਪੰਜਾਹ ਘਰ ਨੇ ਸਾਰੇ ਜਿਹਨਾਂ ਦੇ ਬਣਨੇ ਆ ਸਾਰੇ ਇੱਥੇ। ਤੇ ਬੱਚਿਆਂ ਦੀ ਇੰਨੀ ਧੁ- ਮ- ਮਿੱਟੀ ਡਸਟ ਨਾਲ ਇੰਨੀ ਪ੍ਰੋਬਲਮ ਆਉਂਦੀ ਹੈ ਨਾ ਛੋਟੇ ਛੋਟੇ ਬੱਚਿਆਂ ਦੀ। ਸਾਡੇ ਇੱਧਰ ਇੰਨੀ ਇੰਨੀ ਵੱਡੀਆਂ ਅਸੀਂ ਸਾਰਿਆਂ ਨੇ ਕੋਠੀਆਂ ਬਣਾਈਆਂ ਤੇ ਫਾਇਦਾ ਕੁਝ ਵੀ ਨਹੀਂ ਹੋਇਆ ਸਰਕਾਰ ਦਾ ਸਾਨੂੰ, ਨਾਲੇ ਨਾ ਹੀ ਪੰਚਾਇਤ ਦਾ।
ਆਪਣਾ
ਭਾਜੀ, ਮੇਰਾ ਨਾਮ ਹੈਗਾ ਹੈਪੀ ਸਿੰਘ।
ਹੈਪੀ ਜੀ, ਕੀ ਹੋਇਆ ਜਿਹੜਾ ਸਾਰੇ ਇਕੱਠੇ ਹੋਏ? ਬਹੁਤ ਕਹਿੰਦੇ ਦਿੱਕਤਾਂ ਹੈਗੀਆਂ, ਬ- ਸੜਕ ਨਹੀਂ ਬਣ ਰਹੀ।
ਹਾਂਜੀ ਸਰ, ਦਿੱਕਤ ਪੰਦਰਾਂ ਸਾਲ ਤੋਂ ਆ ਰਹੀ ਹੈ। ਅਸੀਂ ਤਾਂ ਕਾਫੀ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹਾਂ ਕਹਿ ਕਹਿ ਕੇ ਸਰਪੰਚਾਂ ਨੂੰ ਵੀ, ਪੰਚਾਂ ਨੂੰ ਵੀ, ਘੁੰਮਣ ਜੀ ਨਾਲ ਵੀ ਗੱਲ ਹੋਈ ਸੀਗੀ।
ਹੂੰ
ਆਂਦੇ ਆ, ਵਾਅਦੇ ਕਰਕੇ ਚੱਲ ਜਾਂਦੇ ਆ, ਹੁੰਦਾ ਕੁਝ ਨਹੀਂ ਹੈਗਾ। ਅਸੀਂ ਕੋਲੋਂ ਤਕਰੀਬਨ ਚਾਰ ਪੰਜ ਲੱਖ ਰੁਪਏ ਖਰਚ ਚੁੱਕੇ ਆ। ਤਕਰੀਬਨ ਆਪਾਂ ਕੋਈ ਦੋ ਸੌ ਟਰਾਲੀ ਪਵਾਤੀ ਭਾਜੀ, ਦੋ ਤਿੰਨਾਂ ਭਾਜੀ ਹੁਣੀ ਨਾਲ ਆਪਾਂ ਇਹ ਸਾਰੇ ਮਹੱਲੇ ਰਲ ਕੇ ਮਤਲਬ ਕੰਪਲੀਟ ਮਸ਼ੀਨਾਂ ਵਗੈਰਾ ਆਪਣੀਆਂ ਜੇਸੀਬੀਆਂ ਲਾ ਕੇ ਰੋਡ ਬਣਾਇਆ ਹੋਇਆ।
ਇਹਨਾਂ ਨਾਲ
ਬਰਸਾਤਾਂ 'ਚ ਭਾਜੀ ਤੁਸੀਂ ਆ ਕੇ ਚੈੱਕ ਕਰ ਲਿਓ, ਤੁਹਾਨੂੰ ਮੈਂ ਵੀਡੀਓ ਦਿਖਾਊਂਗਾ। ਤਕਰੀਬਨ ਕੋਈ ਢਾਈ ਤਿੰਨ ਫੁੱਟ ਪਾਣੀ ਆ ਜਾਂਦਾ, ਗੱਡੀਆਂ ਨਿਕਲਣੀਆਂ ਔਖੀਆਂ ਹੋ ਜਾਂਦੀਆਂ ਭਾਜੀ। ਤੁਸੀਂ ਆਪ ਦੇਖੋ, ਕੋਈ ਪੇਸ਼ੈਂਟ, ਕੋਈ ਮਰੀਜ਼ ਹੋਵੇ, ਕੋਈ ਹੈਂਡੀਕੈਪਟ ਹੋਵੇ, ਉਹ ਬੰਦਾ ਕਿੱਦਾਂ ਨਿਕਲੂਗਾ ਇੱਥੇ? ਐਮਰਜੈਂਸੀ ਰਾਤ ਨੂੰ ਹੋ ਜੂਗੀ।
ਕਹਿੰਦੇ ਮੰਜਿਆਂ ਤੇ ਪਾ ਪਾ ਕੇ ਲੈ ਕੇ ਜਾਣਾ ਪੈਂਦਾ ਬਾਹਰ।
ਹਾਂਜੀ ਹਾਂਜੀ, ਲੈ ਕੇ ਜਾਣਾ ਪੈਂਦਾ ਜੀ।
ਤੇ
ਇਹ ਹੋਇਆ, ਇਹ ਹੋ ਚੁੱਕਾ ਪਹਿਲੇ ਦੋ ਸਾਲ ਪਹਿਲੇ।
ਕਿਉਂਕਿ ਸਾਰਾ ਪਾਣੀ ਪਾਣੀ ਆਉਂਦਾ, ਇਸ ਨਾਲੇ 'ਚੋਂ ਪਾਣੀ ਆਉਂਦਾ ਸਾਰਾ, ਫਲੱਡ ਆਉਂਦਾ ਪੂਰਾ। ਜਦੋਂ ਪੂਰਾ ਫਲੱਡ ਆਉਂਦਾ ਤਾਂ ਇੱਥੇ ਤੁਸੀਂ ਪੈਦਲ ਨਹੀਂ ਜਾ ਸਕਦੇ।
ਆਹ ਮੋੜ ਹੈ ਜਿਹੜਾ ਤੁਸੀਂ ਦੇਖਦੇ ਪਏ ਹੋ ਸ਼ਾਇਦ, ਆਹ ਮੋੜ ਤੇ ਪੂਰਾ ਭਾਜੀ ਪਾਣੀ ਭਰ ਜਾਂਦਾ, ਤਕਰੀਬਨ ਢਾਈ ਤਿੰਨ ਫੁੱਟ ਪੂਰਾ ਨਾਲਾ ਉੱਪਰ ਆ ਜਾਂਦਾ।
ਜੇਕਰ ਹੁਣ ਪ੍ਰਸ਼ਾ ਤੁਹਾਡਾ ਜਿਹੜਾ ਕੰਮ ਪ੍ਰਸ਼ਾਸਨ ਦਾ ਤੁਸੀਂ ਖੁਦ ਕਰ ਰਹੇ ਹੋ, ਹੁਣ ਜੇਕਰ ਸੜਕ ਨਹੀਂ ਬਣਾਉਂਦਾ ਪ੍ਰਸ਼ਾਸਨ, ਫਿਰ ਅਗਲੀ ਤਿਆਰੀ ਕੀ ਹੈਗੀ?
ਸਰ, ਅਸੀਂ ਤਾਂ ਆਪਣੇ ਸਰਪੰਚ ਸਾਹਿਬ ਉਹਨਾਂ ਨੂੰ ਇਹ ਵੀ ਗੱਲ ਕਹੀ ਸੀ ਕਿ ਜਿੱਥੋਂ ਤੱਕ ਸਾਡੀ ਹੈਲਪ ਹੈ ਆਪਾਂ ਕਰਦੇ ਹਾਂ, ਤੁਸੀਂ ਕਲੇਰੀਫਾਈ ਤਾਂ ਦਿਓ ਤੁਸੀਂ ਬਣਾਉਣੀ ਹੈ ਜਾਂ ਨਹੀਂ ਬਣਾਉਣੀ।
ਹੂੰ
ਹੁਣ ਆਪਾਂ ਮਿੱਟੀ ਵੀ ਪਾਤੀ, ਸੀਵਰੇਜ ਦਾ ਕੰਮ ਵੀ ਆਪ ਕਰਤਾ, ਮਸ਼ੀਨ ਕਿੱਥੇ ਚਾਹੀਦੀ, ਜੇਸੀਬੀ ਸਭ ਕੁਝ ਆਪ ਕੋਲੋਂ ਲਵਾ ਛੱਡਿਆ। ਉਹਨਾਂ ਕੋਲ ਪਾਣੀ ਦੇ ਟੈਂਕ ਚਾਹੀਦੇ, ਮਿਕਸ- ਮਿਕਸਰਾਂ ਚਾਹੀਦੀਆਂ, ਕੁਛ ਚਾਹੀਦਾ ਚੱਕੋ, ਕੰਮ ਤਾਂ ਕਰੋ।
ਬਟ ਸਾਨੂੰ ਕੰਪਲੀਟ ਸਲੈਬ ਚਾਹੀਦੀ, ਇਹ ਟੋਟਿਆਂ ਦੇ ਵਿੱਚ ਨਹੀਂ ਚਾਹੀਦੀ ਚੀਜ਼।
ਆ ਆ ਹੁਣ ਬ- ਬਿਆਨ ਸੀਗੇ ਸਰਪੰਚ ਉਹਨਾਂ ਦੇ, ਉਹ ਕਹਿੰਦੇ ਕਿ ਸੌ ਫੁੱਟ ਤੱਕ ਆਪਾਂ ਪਾ- ਪਾ ਦਿੰਨੇ ਆ, ਸੌ ਫੁੱਟ ਤੱਕ ਆਪਾਂ ਪਾ ਦਿੰਨੇ ਆ।
ਸੌ ਫੁੱਟ ਕੰਪਲੀਟ ਸਲੈਬ ਬਣਾਓ, ਪੂਰੀ ਕੰਪਲੀਟ।
ਪੂਰੀ ਕੰਪਲੀਟ ਚਾਹੀਦੀ ਹੈ।
ਹਾਂਜੀ, ਔਰ ਜੋ ਮੇਨ ਇੰਪੋਰਟੈਂਟ ਹੈਗੀ, ਜਿਹੜੀ ਸਰਪੰਚ ਸਾਹਿਬ ਨੇ ਦੱਸਿਆ ਹੈਗਾ,
ਉਹ ਤਾਂ ਕਹਿ ਰਹੇ ਕਿ ਅਸੀਂ ਟੋਟਿਆਂ ਦੇ, ਮੇਰੀ ਗੱਲ ਹੋਈ ਸੀ, ਕਹਿੰਦੇ ਟੋਟੇ ਦੇ ਵਿੱਚ ਬਣਨੀ ਹੈਗੀ, ਪੈਸੇ ਨਹੀਂ ਹੈਗੇ।
ਨਹੀਂ, ਟੋਟਿਆਂ ਦੇ ਵਿੱਚ ਫਾਇਦਾ ਕੀ? ਉਹਦਾ ਵੇਸਟੇਜ ਆਫ ਮਨੀ ਹੈ ਭਾਜੀ।
ਕਹਿੰਦੇ ਬਾਕੀ ਪੈਸੇ ਜਿਹੜੇ ਆਏ ਨਾਲੀਆਂ ਸਾਫ਼ ਕਰਨ ਵਾਸਤੇ ਆ ਇਹ, ਪਰ ਨਾਲੀਆਂ ਇੱਥੇ ਬਣੀਆਂ ਨਹੀਂ ਤੇ ਉਹ ਸਫਾਈ ਕਿੱਦਾਂ ਕਰਨਗੇ?
ਦੇਖੋ, ਵੇਸਟੇਜ ਆਫ ਮਨੀ ਹੈ। ਇੱਕ ਤੁਸੀਂ ਪੜ੍ਹੇ ਲਿਖੇ ਇਨਸਾਨ ਹੋ ਯਾਰ, ਤੁਸੀਂ ਦੱਸੋ, ਵੇਸਟੇਜ ਆਫ ਮਨੀ ਨਹੀਂ ਹੈ? ਸਾਨੂੰ ਜਾਂ ਤਾਂ ਬਣਾਓ ਨਾ, ਅਗਰ ਬਣਾਉਣੀ ਤਾਂ ਕੰਪਲੀਟ ਸਲੈਬ ਬਣਾ ਕੇ ਦਿਓ। ਇਹਦਾ ਕੀ ਇਹਦਾ ਕੀ ਫਾਇਦਾ, ਇੱਕ ਟੋਟਾ ਦੇ ਪਿੱਛੇ ਬਣਾਤਾ, ਬਾਕੀ ਸਾਰੀ ਜਨਤਾ ਕਿੱਥੇ ਜਾਏਗੀ? ਇੱਕ ਘਰ ਨੂੰ ਤੁਸੀਂ ਬਣਾ ਦੋਗੇ ਤਾਂ ਬਾਕੀ ਜਨਤਾ ਕਿੱਥੇ ਜਾਏਗੀ? ਜੇ ਬਣਾਉਣੀ ਤਾਂ ਕੰਪਲੀਟ ਬਣਾ ਕੇ ਦਿਓ, ਅਦਰਵਾਈਜ਼ ਤੁਸੀਂ ਮਤਲਬ ਰਹਿਣੇ ਦਿਓ। ਤਾਂ ਹੁਣ ਤੁਸੀਂ ਕਿੱਥੇ ਜਾਣਾ? ਜਿਹੜੀ ਇੱਕ ਬਸ- ਜਿਹੜੀ ਬ- ਇਹ ਸਾਡਾ, ਅਸੀਂ ਕੋਈ ਕੋਈ ਚੀਜ਼ ਮੰਗਦੇ ਨਹੀਂ ਪਏ, ਇਹ ਇੱਕ ਸਾਡਾ ਇੱਕ ਬੇਸਿਕ ਸਾਡਾ ਅਧਿਕਾਰ ਹੈ, ਜਿਹੜਾ ਇੱਕ ਸੜਕਾਂ ਦਾ, ਨਾਲੀਆਂ ਦਾ ਇਹ ਇੱਕ ਅਧਿਕਾਰ ਹੈ।
ਹੂੰ
ਅਸੀਂ ਇਹ ਸਾਨੂੰ ਕਿਸੇ ਮੰਗਣ ਨਹੀਂ ਜਾਣਾ ਚਾਹੀਦਾ ਸੀਗਾ। ਇਹ ਗਵਰਨਮੈਂਟ ਸਾਨੂੰ ਇੱਕ ਬੇਸਿਕ ਸਾਨੂੰ ਦੇ, ਕਿਉਂਕਿ ਅਸੀਂ ਟੈਕਸ ਪੇਅਰ ਹੈ, ਸਾਡੀ ਬੇਸਿਕ ਨੀਡ ਹੈ, ਇਹ ਗਵਰਨਮੈਂਟ ਬਿਨਾਂ ਮੰਗੇ ਦੇਣੀ ਚਾਹੀਦੀ।
ਹੂੰ।
ਔਰ ਉਸ ਤੋਂ ਇਲਾਵਾ ਆਪਾਂ ਮੰਗ ਮੰਗ ਕੇ, ਆਪਣੇ ਪੈਸੇ ਲਾ ਕੇ ਵੀ ਬੋਲ ਰਹੇ ਕਿ ਚਲੋ ਆਪਾਂ ਪੈਸੇ ਲਾਤੇ, ਹੁਣ ਥੋੜਾ ਕੰਪਲੀਟ ਤਾਂ ਕਰਦੇ, ਬਟ ਉੱਥੇ ਵੀ ਉਹ ਕੰਪਲੀਟ ਕਰਨ 'ਚ ਫੇਲ ਹੋ ਰਹੇ, ਉੱਥੇ ਵੀ ਇਹ ਨਾਕਾਮ ਹੈਗੀ ਗਵਰਨਮੈਂਟ।